ਸ਼ਲੋਕ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਊਚੇ ਜਾਨੀਐ ਨਾਨਕ ਨਾਮ ਪਿਆਰ। ਧੰਨ ਧੰਨ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ ਉਚਾਰੀ ਹੋਈ ਬਾਣੀ, ਜਿਸ ਦਾ ਸਿਰਲੇਖ ਰੁੱਤੀ ਹੈ। ਅੱਜ ਇਸ ਤੇ ਆਓ ਅੱਠਵੇਂ ਪਦ, ਜੋ ਕਿ ਅਖੀਰਲਾ ਪਦ ਹੈ ਇਸ ਬਾਣੀ ਦਾ, ਆਓ ਇਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸ਼ਲੋਕ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ। ਜੀਵਾਂ ਦੀ ਜਿੰਦ ਦੇ ਸੰਤ ਜੋ ਹਨ, ਉਹ ਸਦਾ ਹੀ ਸਹਾਈ ਹੁੰਦੇ ਹਨ। ਸੰਤ ਗੁਰਮੁਖ ਜਨ, ਗੁਰਮੁਖ ਜਨ ਜੀਵਾਂ ਦੀ ਜਿੰਦ ਦੇ ਸਦਾ ਹੀ ਸਹਾਈ ਹਨ। ਭਵਜਲ ਤਾਰਨ ਹਾਰ, ਅਤੇ ਸੰਤ ਹੀ, ਗੁਰਮੁਖ ਜਨ ਹੀ ਇਸ ਸੰਸਾਰ ਰੂਪੀ ਭਵਜਲ ਜੋ ਹੈ, ਇਸ ਤੋਂ ਤਾਰਨ ਦੇ ਸਮਰੱਥ ਹਨ, ਕਿਉਂਕਿ ਗੁਰਮੁਖ ਜਨ ਸਦਾ ਹੀ ਗੁਰੂ ਦੇ ਨਾਲ ਜੋੜਦੇ ਹਨ, ਗੁਰੂ ਦੀ ਬਾਣੀ ਦੇ ਨਾਲ ਜੋੜਦੇ ਹਨ, ਗੁਰੂ ਦੇ ਸ਼ਬਦਾਂ ਦੇ ਨਾਲ ਜੋੜਦੇ ਹਨ, ਗੁਰੂ ਦੇ ਹੁਕਮ ਅਨੁਸਾਰ ਸਤ ਸੰਗਤ ਵਿੱਚ ਜੋੜਦੇ ਹਨ। ਇਸ ਕਰਕੇ ਸੰਤ ਜਨ ਜੋ ਹਨ, ਗੁਰਮੁਖ ਜਨ ਜੋ ਹਨ, ਉਹ ਸਦਾ ਹੀ ਸਹਾਈ ਹੁੰਦੇ ਹਨ ਅਤੇ ਸਦਾ ਹੀ ਇਸ ਸੰਸਾਰ ਤੇ ਭਵਜਲ ਤੋਂ ਤਾਰਨ ਦੇ ਸਮਰੱਥ ਹਨ। ਸਭ ਤੇ ਉੱਚੇ ਜਾਨੀਐ ਨਾਨਕ ਨਾਮ ਪਿਆਰ। ਹੇ ਨਾਨਕ, ਕਿਉਂਕਿ ਗੁਰਮੁਖ ਜਨਾਂ ਨੂੰ ਸਦਾ ਹੀ ਨਾਮ ਦੇ ਨਾਲ ਪਿਆਰ ਹੁੰਦਾ ਹੈ, ਉਹ ਨਾਮ ਨੂੰ ਹੀ ਜਪਦੇ ਹਨ, ਨਾਮ ਦੇ ਨਾਲ ਹੀ ਸਦਾ ਜੁੜੇ ਰਹਿੰਦੇ ਹਨ, ਨਾਮ ਦੇ ਨਾਲ ਜੁੜ ਕੇ simran ਕਰਦੇ ਹਨ। ਇਸ ਕਰਕੇ ਸਭ ਤੇ ਉੱਚੇ ਜਾਨੀਐ ਇਸ ਕਰਕੇ ਉਸ ਸੰਸਾਰ ਦੇ ਵਿੱਚ ਸਾਰਿਆਂ ਹੀ ਤੋਂ ਉੱਤਮ ਜਾਣੇ ਜਾਂਦੇ ਹਨ, ਸਾਰਿਆਂ ਤੋਂ ਹੀ ਸ੍ਰੇਸ਼ਟ ਜਾਣੇ ਜਾਂਦੇ ਹਨ, ਕਿਉਂਕਿ ਉਹ ਗੁਰਮੁਖ ਜਨ ਸਾਰੇ ਹੀ ਜੀਵਾਂ ਦੇ ਜਿੰਦ ਦੇ ਸਹਾਇਕ ਬਣਦੇ ਹਨ, ਸਾਰਿਆਂ ਨੂੰ ਭਵਜਲ ਤੋਂ ਤਾਰਨ ਹਾਰੇ ਹਨ ਅਤੇ ਨਾਮ ਦੇ ਨਾਲ ਸਦਾ ਹੀ ਪਿਆਰ ਕਰਦੇ ਹਨ। ਇਸ ਕਰਕੇ ਉਹ ਸੰਸਾਰ ਦੇ ਵਿੱਚ ਸਾਰਿਆਂ ਤੋਂ ਉੱਤਮ ਗਿਣੇ ਜਾਂਦੇ ਹਨ। ਜਿਨ ਜਾਣਿਆ ਸੇ ਤਰੇ, ਸੇ ਸੂਰੇ ਸੇ ਵੀਰ, ਨਾਨਕ ਤਿਨ ਬਲਿਹਾਰਣੈ ਹਰ ਜਪ ਉਤਰੇ ਤੀਰ। ਇਹੋ ਜਿਹੇ ਗੁਰਮੁਖ ਜਨ ਜਿਨ ਜਾਣਿਆ, ਜਿਨ੍ਹਾਂ ਨੇ ਉਸ waheguru ਦੇ ਨਾਲ ਸਾਂਝ ਪਾ ਲਈ, ਉਹ waheguru ਦੇ ਨਾਲ ਜੁੜ ਗਏ, ਉਸ waheguru ਦਾ simran ਕਰਦੇ ਹਨ, ਸੇਈ ਤਰੇ, ਉਹੀ ਤਰ ਜਾਂਦੇ ਹਨ, ਉਹੀ ਤਰਦੇ ਹਨ ਇਸ ਸੰਸਾਰ ਭਵਜਲ ਤੋਂ। ਸੇ ਸੂਰੇ ਸੇ ਵੀਰ, ਇਹੋ ਜਿਹੇ ਜੋ ਉਸ waheguru ਨੂੰ ਜਿਨ੍ਹਾਂ ਨੇ ਜਾਣ ਲਿਆ ਹੈ, waheguru ਦੇ ਨਾਲ ਸਾਂਝ ਪਾਈ ਹੈ, ਅਸਲ ਵਿੱਚ ਉਹੀ ਸੂਰਮੇ ਹਨ, ਉਹੀ ਅਸਲ ਦੇ ਵਿੱਚ ਬਹਾਦਰ ਹਨ। ਨਾਨਕ ਤਿਨ ਬਲਿਹਾਰਣੈ ਹਰ ਜਪ ਉਤਰੇ ਤੀਰ। ਹੇ ਨਾਨਕ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਨਾਨਕ ਤਿਨ ਬਲਿਹਾਰਣੈ, ਇਹਨਾਂ ਤੋਂ ਜਿਨ ਜਾਣਿਆ, ਜਿਨ੍ਹਾਂ ਨੇ ਉਸ waheguru ਨੂੰ ਜਾਣ ਲਿਆ ਹੈ, ਜਿਹੜੇ ਉਸ waheguru ਦੇ ਨਾਲ ਜੁੜ ਗਏ ਹਨ, ਉਸ waheguru ਦੇ ਨਾਮ ਨੂੰ ਜਪਦੇ ਹਨ, ਸਤਿਗੁਰੂ ਜੀ ਕਹਿੰਦੇ ਹਨ ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ। ਨਾਨਕ ਤਿਨ ਬਲਿਹਾਰਣੈ ਹਰ ਜਪ ਉਤਰੇ ਤੀਰ। ਇਹੋ ਜਿਹੇ ਗੁਰਮੁਖ ਜਨ ਉਸ ਪਰਮਾਤਮਾ ਦਾ ਨਾਮ ਜਪ ਕੇ ਇਸ ਸੰਸਾਰ ਦੇ ਪਾਰਲੇ ਕੰਢੇ ਪਹੁੰਚ ਜਾਂਦੇ ਹਨ। ਉਤਰੇ ਤੀਰ, ਤੀਰ ਪਾਰਲਾ ਕੰਢਾ, ਅਰਥਾਤ ਇਸ ਭਵਜਲ ਨੂੰ ਤਰ ਜਾਂਦੇ ਹਨ। shannt ਚਰਨ ਬਿਰਾਜਤ ਸਭ ਉਪਰੇ, ਚਰਨ ਬਿਰਾਜਤ ਸਭ ਉਪਰੇ, ਮਿਟਿਆ ਸਗਲ ਕਲੇਸ਼ ਜੀਉ।
ਚਰਨ ਬਿਰਾਜਤ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਸ waheguru ਦੇ ਚਰਨ ਬਿਰਾਜ ਜਾਂਦੇ ਹਨ, ਚਰਨ ਪ੍ਰਵੇਸ਼ ਕਰ ਜਾਂਦੇ ਹਨ, ਜਿਨ੍ਹਾਂ ਦੇ ਹਿਰਦੇ ਵਿੱਚ ਉਸ waheguru ਦੇ ਚਰਨ ਹੀ ਸਦਾ ਸਮਾਏ ਰਹਿੰਦੇ ਹਨ। ਚਰਨ ਉਸ waheguru ਦੇ ਗੁਰੂ ਦੀ ਬਖਸ਼ੀ ਹੋਈ ਬਾਣੀ ਹੀ ਸਦਾ ਸਮਾਈ ਰਹਿੰਦੀ ਹੈ। ਚਰਨ waheguru ਦੇ ਚਰਨ, ਗੁਰੂ ਦੇ ਚਰਨ, ਗੁਰੂ ਦੇ ਸ਼ਬਦ ਹਨ, ਗੁਰੂ ਦੀ ਬਾਣੀ ਹੈ। ਚਰਨ ਬਿਰਾਜਤ, ਜਿਨ੍ਹਾਂ ਦੇ ਅੰਦਰ ਉਸ waheguru ਦੇ ਚਰਨ ਬਿਰਾਜ ਜਾਂਦੇ ਹਨ। ਸਭ ਊਪਰੇ, ਫਿਰ ਇਹੀ ਸੰਕਲਪ, ਉਸ waheguru ਦਾ ਸੰਕਲਪ ਹੀ ਉਹਨਾਂ ਦੇ ਅੰਦਰ ਸਭ ਤੋਂ ਉੱਤੇ ਹੁੰਦਾ ਹੈ। ਮਾਇਆ ਦਾ ਸੰਕਲਪ ਜੋ ਹੈ ਉਹਨਾਂ ਦੇ ਲਈ ਨੀਵਾਂ ਹੁੰਦਾ ਹੈ। ਸਿਰਫ ਉਸ waheguru ਦਾ ਸੰਕਲਪ, ਉਸ waheguru ਦਾ ਖਿਆਲ ਹੀ ਸਭ ਤੋਂ ਉੱਤੇ ਹੁੰਦਾ ਹੈ। ਸਗਲ ਮਿਟਿਆ ਸਗਲ ਕਲੇਸ਼ ਜੀਉ। ਇਹੋ ਜਿਹੇ ਮਨੁੱਖਾਂ ਦੇ ਅੰਦਰੋਂ ਫਿਰ ਸਦਾ ਲਈ ਕਲੇਸ਼ ਜੋ ਹੈ ਉਹ ਸਾਰੇ ਹੀ ਕਲੇਸ਼ ਖਤਮ ਹੋ ਜਾਂਦੇ ਹਨ। ਆਵਣ ਜਾਵਣ ਦੁਖ ਹਰੇ, ਹਰ ਭਗਤ ਕੀਆ ਪਰਵੇਸ ਜੀਉ। ਜਿਨ੍ਹਾਂ ਮਨੁੱਖਾਂ ਦੇ ਅੰਦਰ ਉਸ waheguru ਦੀ ਭਗਤੀ, ਹਰ ਭਗਤ ਕੀਆ ਪਰਵੇਸ਼ ਜੀਉ, ਪ੍ਰਵੇਸ਼ ਕਰ ਗਈ, ਜਿਨ੍ਹਾਂ ਦੇ ਅੰਦਰ ਉਸ waheguru ਦੀ ਭਗਤੀ ਸਮਾ ਗਈ, ਉਸ waheguru ਦਾ ਨਾਮ ਸਮਾ ਗਿਆ। ਆਵਣ ਜਾਵਣ ਦੁੱਖ ਹਰੇ, ਫਿਰ ਉਹਨਾਂ ਦਾ ਆਉਣ ਜਾਣ ਦਾ, ਜਨਮ ਮਰਨ ਦਾ ਜੋ ਦੁੱਖ ਹੈ ਉਹ ਖਤਮ ਹੋ ਜਾਂਦਾ ਹੈ। ਹਰ ਰੰਗ ਰਾਤੇ ਸਹਿਜ ਮਾਤੇ, ਤਿਲ ਨਾ ਮਨ ਤੇ ਵਿਸਰੈ। ਜਿਨ੍ਹਾਂ ਦੇ ਅੰਦਰ ਉਸ waheguru ਦੀ ਭਗਤੀ ਪ੍ਰਵੇਸ਼ ਕਰ ਗਈ, ਉਸ waheguru ਦੀ ਭਗਤੀ ਅੰਦਰ ਸਮਾ ਗਈ, ਉਹ ਫਿਰ ਹਰ ਰੰਗ ਰਾਤੇ ਸਦਾ ਹੀ ਹਰੀ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਹਨ। ਸਹਿਜ ਮਾਤੇ, ਸਹਿਜ ਆਤਮਿਕ ਸਹਿਜ ਦੇ ਵਿੱਚ, ਆਤਮਿਕ ਅਡੋਲਤਾ ਦੇ ਵਿੱਚ ਸਦਾ ਹੀ ਮਸਤ ਰਹਿੰਦੇ ਹਨ। ਸਹਿਜ ਮਾਤੇ, ਆਤਮਿਕ ਅਡੋਲਤਾ ਦੇ ਵਿੱਚ ਸਦਾ ਹੀ ਉਹ ਸਮਾਏ ਰਹਿੰਦੇ ਹਨ, ਮਸਤ ਰਹਿੰਦੇ ਹਨ। ਜਿਨ੍ਹਾਂ ਦੇ ਅੰਦਰ ਉਸ waheguru ਦੀ ਭਗਤੀ, ਉਸ waheguru ਦਾ ਨਾਮ ਪ੍ਰਵੇਸ਼ ਕਰ ਗਿਆ ਹੈ। ਤਿਲ ਨਾ ਮਨ ਤੇ ਵਿਸਰੈ, ਉਹਨਾਂ ਨੂੰ ਉਹ waheguru ਤਿਲ ਭਰ ਲਈ ਵੀ, ਇੱਕ ਤਿਲ ਲਈ ਵੀ ਉਹ waheguru ਜਿਹੜਾ ਹੈ, ਇੱਕ ਨਿਮਖ ਲਈ, ਇੱਕ ਪਲ ਲਈ ਵੀ ਉਹ waheguru ਵਿਸਰਦਾ ਨਹੀਂ ਹੈ। ਤਜ ਆਪ ਸ਼ਰਨੀ ਪਰੇ ਸਰਬ ਗੁਣ ਜਗਦੀਸ਼ਰੈ। ਜਿਨ੍ਹਾਂ ਦੇ ਅੰਦਰ ਉਸ waheguru ਦਾ ਨਾਮ ਸਮਾ ਗਿਆ, ਜੋ ਉਸ waheguru ਦੇ ਨਾਲ ਜੁੜ ਗਏ, ਫਿਰ ਉਹ ਤਜ ਆਪ, ਆਪਣਾ ਆਪ ਛੱਡ ਕੇ, ਆਪਣਾ ਹੰਕਾਰ ਛੱਡ ਕੇ, ਆਪਣੇ ਆਪ ਨੂੰ ਖਤਮ ਕਰਕੇ, ਆਪਣੇ ਵਿੱਚੋਂ ਹੰਕਾਰ ਖਤਮ ਕਰਕੇ ਸ਼ਰਨੀ ਪਏ ਚਰਨੀ। ਸ਼ਰਨੀ ਕਿਹਦੀ ਸ਼ਰਨੀ ਪਏ? ਸਰਬ ਗੁਣ ਜਗਦੀਸ਼ਰੈ। ਉਸ ਜਗਦੀਸ਼ਰੈ ਜਗਤ ਦੇ ਮਾਲਕ ਦੇ ਵਿੱਚ ਜੋ ਸਾਰੇ ਹੀ ਗੁਣਾਂ ਦੇ ਨਾਲ ਭਰਪੂਰ ਹੈ। ਸਰਬ ਗੁਣ ਜਗਦੀਸ਼ਰੈ, ਆਪਣਾ ਆਪ ਹੰਕਾਰ ਛੱਡ ਕੇ, ਆਪਣਾ ਆਪ ਗਵਾ ਕੇ ਉਹ ਜਨ ਫਿਰ ਉਸ waheguru ਜੋ ਸਰਬ ਗੁਣਾਂ ਦੇ ਨਾਲ ਭਰਪੂਰ ਹੈ ਉਸ ਦੇ ਚਰਨੀ ਲੱਗ ਜਾਂਦੇ ਹਨ, ਜਿਨ੍ਹਾਂ ਦੇ ਅੰਦਰ ਉਸ waheguru ਦਾ ਨਾਮ ਸਮਾ ਗਿਆ ਹੈ। ਗੋਵਿੰਦ ਗੁਣ ਨਿਧ ਸ਼੍ਰੀ ਰੰਗ ਸੁਆਮੀ ਆਦ ਕੋ ਆਦੇਸ ਜੀਓ, ਬਿਨਵੰਤ ਨਾਨਕ ਮਇਆ ਧਾਰੋ, ਜੁਗ ਜੁਗ ਇਕ ਵੇਸ ਜੀਓ। ਹੇ ਨਾਨਕ, ਇਹ ਭਾਈ ਉਸ ਨਾਨਕ ਜੀ ਬੇਨਤੀ ਕਰਦੇ ਹਨ, ਬਿਨਵੰਤ ਨਾਨਕ, ਹੇ ਨਾਨਕ, ਉਹ waheguru ਜੋ ਗੁਣਾਂ ਦੇ ਨਾਲ ਭਰਪੂਰ ਹੈ, ਗੁਣ ਨਿਧ, ਸ਼੍ਰੀ ਰੰਗ, ਸ਼੍ਰੀ ਰੰਗ ਮਾਇਆ ਦਾ ਪਤੀ, ਸੁਆਮੀ ਆਦ, ਜੋ ਆਦ ਤੋਂ ਸੁਆਮੀ ਹੈ, ਆਦ ਤੋਂ ਮੁੱਢ ਤੋਂ ਹੀ ਜੋ ਮਾਲਕ ਹੈ, ਇਹੋ ਜਿਹੇ ਗੋਬਿੰਦ ਨੂੰ ਸਦਾ ਹੀ ਆਦੇਸ਼ ਕਰੋ, ਸਦਾ ਹੀ ਨਮਸਕਾਰ ਕਰੋ। ਬਿਨਵੰਤ ਨਾਨਕ ਮਇਆ ਧਾਰੋ। ਸਤਿਗੁਰੂ ਜੀ ਬੇਨਤੀ ਕਰਦੇ ਹਨ, ਹੇ ਭਾਈ, ਤੁਸੀਂ ਵੀ ਉਸ waheguru ਦੇ ਅੱਗੇ ਅਰਦਾਸ ਕਰੋ ਕਿ ਉਹ waheguru ਸਾਡੇ ਤੇ ਕਿਰਪਾ ਕਰੇ, ਤਾਂ ਜੋ ਸਾਡੇ ਅੰਦਰ ਵੀ ਉਹ ਭਗਤੀ ਜੋ ਹੈ, ਉਸ waheguru ਦਾ ਨਾਮ ਜੋ ਹੈ ਉਹ ਪ੍ਰਵੇਸ਼ ਕਰ ਜਾਵੇ। ਜੁਗ ਜੁਗੋ ਇਕ ਵੇਸ ਜੀਓ।
ਉਹ waheguru ਜਿਹੜਾ ਕਿ ਸਾਰੇ ਹੀ ਯੁੱਗਾਂ ਦੇ ਵਿੱਚ ਇੱਕੋ ਵੇਸ ਦੇ ਵਿੱਚ ਹੈ। ਇਹ ਨਹੀਂ ਕਿ ਕਿਸੇ ਯੁੱਗ ਦੇ ਵਿੱਚ ਉਹ ਕਿਸੇ ਹੋਰ ਵੇਸ 'ਚ ਹੈ, ਕਿਸੇ ਜੋ ਦੂਸਰੇ ਯੁੱਗ ਦੇ ਵਿੱਚ ਉਹ ਹੋਰ ਵੇਸ 'ਚ ਹੈ। ਉਹ waheguru ਸਦਾ ਹੀ ਇੱਕ ਰੂਪ ਹੀ ਰਹਿੰਦਾ ਹੈ, ਇੱਕੋ ਹੀ ਵੇਸ ਉਹਦਾ ਸਦਾ ਸਾਰੇ ਹੀ ਯੁੱਗਾਂ ਦੇ ਵਿੱਚ ਹੈ। ਉਸ waheguru ਅੱਗੇ ਬੇਨਤੀ ਕਰੋ ਕਿ ਉਹ waheguru ਸਾਡੇ ਉੱਤੇ ਮਾਇਆ ਕਰੇ, ਮਾਇਆ ਕਿਰਪਾ ਦਇਆ ਕਰੇ, ਤਾਂ ਜੋ ਸਾਡੇ ਦੇ ਅੰਦਰ ਵੀ ਉਸ waheguru ਦਾ ਨਾਮ ਪ੍ਰਵੇਸ਼ ਕਰ ਜਾਵੇ, ਅਸੀਂ ਵੀ ਉਸ waheguru ਦੇ ਰੰਗ ਦੇ ਵਿੱਚ ਰੰਗ ਜਾਈਏ ਅਤੇ ਅਸੀਂ ਵੀ ਆਪਣਾ ਜੀਵਨ ਜੋ ਹੈ ਉਹ ਸਹਿਜ ਮਾਤੇ ਆਨੰਦਮਈ ਅਡੋਲਤਾ ਦੇ ਵਿੱਚ ਬਿਤਾ ਸਕੀਏ। ਉਸ waheguru ਨੂੰ ਇੱਕ ਤਿਲ ਵੀ ਮਨ ਤੇ ਨਾ ਵਿਸਰੀਏ। ਇਹੀ ਉਸ waheguru ਸਦਾ ਹੀ ਅਰਦਾਸ ਕਰੀਏ, ਇਹੀ ਮੰਗੀਏ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।